ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਦ ਜਲ ਕੋ ਮੀਨ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਦ ਜਲ ਕੋ ਮੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਆਪਾਂ ਸਾਰੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਹਾਂ। ਵਿਸ਼ੇਸ਼ ਸਮਾਗਮ ਜੋ ਹਰ ਹਫਤੇ ਅੱਜ ਦੇ ਦਿਹਾੜੇ ਬੁੱਧਵਾਰ ਦੇ ਬੁੱਧਵਾਰ ਇਸ ਅਸਥਾਨ ਤੇ ਹੁੰਦਾ ਹੈ, ਅੱਜ ਵੀ ਆਪਾਂ ਸਾਰੇ ਉਸ ਵਿਸ਼ੇਸ਼ ਸਮਾਗਮ ਵਿੱਚ ਸ਼ਮੂਲੀਅਤ ਕਰ ਰਹੇ ਹਾਂ, ਪਰ ਪ੍ਰਬੰਧਕ ਸੱਜਣਾ ਵੱਲੋਂ ਜੋ ਬੀਤੇ ਦਿਨ ਅਨਾਉਂਸਮੈਂਟ ਕੀਤੀ ਗਈ ਸੀ ਕਿ ਅੱਜ ਤੋਂ ਲੈ ਕੇ ਤੀਹ ਤਾਰੀਖ ਤੱਕ ਦੇ ਸਾਰੇ ਸਮਾਗਮ ਜਿਹੜੇ ਨੇ ਉਹ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋਣਗੇ, ਜਿਹੜਾ ਦਿਹਾੜਾ ਪੱਚੀ ਤਾਰੀਖ ਨੂੰ ਆ ਰਿਹਾ ਹੈ। ਹੁਣ ਇਹ ਸਤਿਕਾਰਯੋਗ ਕੀਰਤਨੀ ਸਿੰਘ ਆਪ ਜੀ ਨੂੰ ਗੁਰਬਾਣੀ ਵਿਸ਼ੇਸ਼ ਤੌਰ ਤੇ ਨੌਵੇਂ ਮਹੱਲੇ ਦੇ ਸ਼ਲੋਕਾਂ ਦਾ ਕੀਰਤਨ ਸਰਵਣ ਕਰਵਾਇਆ ਅਤੇ ਅੱਜ ਤੋਂ ਹੀ ਆਪਾਂ ਇਹਨਾਂ ਸ਼ਲੋਕਾਂ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ। ਜਦੋਂ ਆਪਾਂ ਬਾਣੀ ਦਾ ਜ਼ਿਕਰ ਕਰਦੇ ਹਾਂ, ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੋ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਰਜ ਕੀਤੀ, ਕੁੱਲ ਉਨਾਹਠ ਸ਼ਬਦ ਨੇ ਪਾਤਸ਼ਾਹ ਦੇ ਜਿਹੜੇ ਪੰਦਰਾਂ ਰਾਗਾਂ ਵਿੱਚ ਦਰਜ ਨੇ ਅਤੇ ਸਤਵੰਜਾ ਸ਼ਲੋਕ ਨੇ, ਕੁੱਲ ਇੱਕ ਸੌ ਸੋਲਾਂ ਬਚਨ ਨੇ। ਵੱਖਰੇ ਵੱਖਰੇ ਰਾਗਾਂ ਦੇ ਵਿੱਚ ਵੱਖਰੇ ਵੱਖਰੇ ਸ਼ਬਦ। ਚੌਦਾਂ ਰਾਗ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਹੀ ਇਸਤੇਮਾਲ ਕੀਤੇ ਜੋ ਪਹਿਲੇ ਗੁਰੂ ਸਾਹਿਬਾਨ ਨੇ ਤੀਹ ਰਾਗ ਇਸਤੇਮਾਲ ਕੀਤੇ ਸਨ, ਉਹਨਾਂ ਦੇ ਵਿੱਚੋਂ ਚੌਦਾਂ ਰਾਗ ਇਸਤੇਮਾਲ ਕੀਤੇ। ਇੱਕ ਰਾਗ ਰਾਗ ਜੈ ਜੈਵੰਤੀ, ਉਹ ਕੇਵਲ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਸ ਰਾਗ ਵਿੱਚ ਬਾਣੀ ਉਚਾਰਨ ਕੀਤੀ ਹੈ। ਉਹ ਇਕੱਤੀਵਾਂ ਰਾਗ ਹੈ, ਕੁੱਲ ਚਾਰ ਸ਼ਬਦ ਉਸ ਵਿੱਚ ਦਰਜ ਕੀਤੇ ਗਏ ਨੇ ਤੇ ਉਸ ਤੋਂ ਇਲਾਵਾ ਇਹ ਸਤਵੰਜਾ ਸ਼ਲੋਕ ਨੇ। ਸ਼ਲੋਕਾਂ ਦੀ ਜਿਹੜੀ ਬਾਣੀ ਆਪਾਂ ਪੜ੍ਹਦੇ ਹਾਂ ਇਹ ਕਿਸੇ ਰਾਗ ਵਿੱਚ ਨਹੀਂ ਨੇ। ਜਦੋਂ ਆਪਾਂ ਬਾਣੀ ਦੀ ਸਾਰੀ ਤਰਤੀਬ ਨੂੰ ਵੇਖਦੇ ਹਾਂ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਦੀ ਸੰਪਾਦਨਾ ਕੀਤੀ, ਭਾਈ ਗੁਰਦਾਸ ਜੀ ਪਾਸੋਂ ਲਿਖਾਈ ਕਰਵਾਈ ਤੇ ਸੰਨ ਸੋਲਾਂ ਸੌ ਚਾਰ ਦੇ ਵਿੱਚ ਪਾਤਸ਼ਾਹ ਨੇ ਪਹਿਲਾ ਪ੍ਰਕਾਸ਼ ਕੀਤਾ। ਬੜੇ ਵਧੀਆ ਤਰੀਕੇ ਦੇ ਨਾਲ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਨੂੰ ਰਾਗਾਂ ਦੇ ਵਿੱਚ ਵੰਡ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਸਭ ਤੋਂ ਪਹਿਲਾਂ ਜਿਸ ਰਾਗ ਵਿੱਚ ਪਾਤਸ਼ਾਹ ਦੀ ਬਾਣੀ ਹੈ, ਉਸ ਤੋਂ ਬਾਅਦ ਗੁਰੂ ਅਮਰਦਾਸ ਮਹਾਰਾਜ ਜੀ ਦੀ, ਗੁਰੂ ਰਾਮਦਾਸ ਮਹਾਰਾਜ ਜੀ ਦੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਆਪਣੀ ਬਾਣੀ।
ਗੁਰੂ ਅੰਗਦ ਦੇਵ ਜੀ ਦੀ ਬਾਣੀ ਜਦੋਂ ਆਪਾਂ ਗੁਰੂ ਸਾਹਿਬਾਨ ਦੀ ਬਾਣੀ ਦਾ ਜ਼ਿਕਰ ਕਰਦੇ ਹਾਂ, ਸਭ ਤੋਂ ਘੱਟ ਹੈ, ਕੇਵਲ ਤਰੇਹਠ ਸ਼ਲੋਕ ਨੇ। ਤੇ ਜਿਹੜੇ ਸ਼ਲੋਕ ਨੇ ਉਹ ਸ਼ਲੋਕ ਪਾਤਸ਼ਾਹ ਨੇ ਵਾਰਾਂ ਦੇ ਨਾਲ ਦਰਜ ਕਰ ਦਿੱਤੇ। ਜਦੋਂ ਆਪਾਂ ਵਾਰਾਂ ਪੜ੍ਹਦੇ ਹਾਂ, ਰੋਜ਼ਾਨਾ ਅੰਮ੍ਰਿਤ ਵੇਲੇ ਆਪਾਂ ਆਸਾ ਕੀ ਵਾਰ ਦਾ ਕੀਰਤਨ ਸਰਵਣ ਕਰਦੇ ਹਾਂ, ਵਾਰ ਹਮੇਸ਼ਾ ਪੌੜੀਆਂ ਦੀ ਹੁੰਦੀ ਹੈ ਤੇ ਬਾਅਦ ਵਿੱਚ ਪੰਚਮ ਪਾਤਸ਼ਾਹ ਨੇ ਉਹਨਾਂ ਵਾਰਾਂ ਦੇ ਨਾਲ ਸ਼ਲੋਕ ਵੀ ਦਰਜ ਕੀਤੇ। ਹੁਣ ਜਿਵੇਂ ਆਸਾ ਕੀ ਵਾਰ ਦਾ ਆਪਾਂ ਕੀਰਤਨ ਰੋਜ਼ਾਨਾ ਸਰਵਣ ਕਰਦੇ ਹਾਂ, ਚੌਵੀ ਪੌੜੀਆਂ ਨੇ, ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਉਚਾਰਨ ਕੀਤੀਆਂ ਨੇ। ਪਰ ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ ਤੇ ਆਸਾ ਕੀ ਵਾਰ ਵਿੱਚ ਦੂਜੇ ਮਹੱਲੇ ਭਾਵ ਧੰਨ ਗੁਰੂ ਅੰਗਦ ਦਾ ਮਹਾਰਾਜ ਜੀ ਦੇ ਸ਼ਲੋਕ ਵੀ ਦਰਜ ਨੇ। ਇਸੇ ਤਰ੍ਹਾਂ ਸ਼ਲੋਕ ਗੁਰੂ ਸਾਹਿਬਾਨ ਦੇ ਵੱਖਰੀਆਂ ਵੱਖਰੀਆਂ ਵਾਰਾਂ ਵਿੱਚ ਦਰਜ ਕੀਤੇ ਗਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕੁੱਲ ਬਾਈ ਵਾਰਾਂ ਨੇ, ਜਿਨ੍ਹਾਂ ਵਿੱਚੋਂ ਦੋ ਵਾਰਾਂ ਐਸੀਆਂ ਨੇ ਜਿਨ੍ਹਾਂ ਦੇ ਨਾਲ ਸ਼ਲੋਕ ਦਰਜ ਨਹੀਂ ਕੀਤੇ ਗਏ। ਇੱਕ ਬਸੰਤ ਦੀ ਵਾਰ ਪੰਚਮ ਪਾਤਸ਼ਾਹ ਦੀ ਉਚਾਰਨ ਕੀਤੀ ਰਾਗ ਬਸੰਤ ਵਿੱਚ, ਤੇ ਇੱਕ ਵਾਰ ਭਾਈ ਸੱਤਾ ਬਲਵੰਡ ਜੀ ਦੀ ਜਿਹੜੀ ਰਾਮਕਲੀ ਰਾਗ ਵਿੱਚ ਦਰਜ ਹੈ। ਇਹ ਕੇਵਲ ਪੌੜੀਆਂ ਹੀ ਨੇ, ਇਹਨਾਂ ਦੇ ਨਾਲ ਸ਼ਲੋਕ ਨਹੀਂ ਦਰਜ ਕੀਤੇ ਗਏ। ਬਾਕੀ ਵੀਹ ਵਾਰਾਂ ਦੇ ਨਾਲ ਪਾਤਸ਼ਾਹ ਨੇ ਸ਼ਲੋਕ ਦਰਜ ਕੀਤੇ। ਤੇ ਇਹਨਾਂ ਸ਼ਲੋਕਾਂ ਨੂੰ ਦਰਜ ਕਰਨ ਤੋਂ ਬਾਅਦ ਜਿਹੜੇ ਸ਼ਲੋਕ ਹੋਰ ਬਚ ਗਏ ਉਹਨਾਂ ਨੂੰ ਅਖੀਰ ਤੇ ਪਾਤਸ਼ਾਹ ਨੇ ਸ਼ਲੋਕ ਵਾਰਾਂ ਤੇ ਵਧੀਕ ਦੇ ਸਿਰਲੇਖ ਹੇਠ ਦਰਜ ਕਰ ਦਿੱਤਾ। ਸ਼ਲੋਕ ਵਾਰਾਂ ਤੇ ਵਧੀਕ ਦੇ ਸਿਰਲੇਖ ਹੇਠ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸ਼ਲੋਕ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਸਾਰੇ ਸ਼ਲੋਕ ਜਿੰਨੇ ਨੇ ਉਹ ਵਾਰਾਂ ਵਿੱਚ ਦਰਜ ਹੋ ਗਏ, ਇਸ ਕਰਕੇ ਉਹ ਇਹਨਾਂ ਸ਼ਲੋਕਾਂ ਦੇ ਵਿੱਚ ਨਹੀਂ ਨੇ। ਫਿਰ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸ਼ਲੋਕ ਨੇ। ਇਸੇ ਤਰ੍ਹਾਂ ਚੌਥੇ ਤੇ ਪੰਜਵੇਂ ਪਾਤਸ਼ਾਹ ਦੇ ਸ਼ਲੋਕ ਨੇ। ਤੇ ਪੰਜਵੇਂ ਪਾਤਸ਼ਾਹ ਦੇ ਸ਼ਲੋਕਾਂ ਤੋਂ ਬਾਅਦ ਜਿੱਥੇ ਪੰਜਵੇਂ ਪਾਤਸ਼ਾਹ ਦੇ ਸ਼ਲੋਕ ਦੀ ਸਮਾਪਤੀ ਹੁੰਦੀ ਹੈ, ਉੱਥੇ ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਇਹ ਸ਼ਲੋਕ ਦਰਜ ਕਰ ਦਿੱਤੇ। ਇਹ ਸਭ ਤੋਂ ਆਖਰ ਤੇ ਨੇ। ਇਸ ਤੋਂ ਬਾਅਦ ਕੇਵਲ ਮੁੰਦਾਵਣੀ ਮਹਿਲਾ ਪੰਜਵਾਂ ਤੇ ਸ਼ਲੋਕ ਮਹਿਲਾ ਪੰਜਵਾਂ ਤੇਰਾ ਕੀਤਾ ਜਾਤੋ ਨਹੀਂ, ਤੇ ਆਖਰ ਤੇ ਰਾਗਮਾਲਾ ਦਰਜ ਹੈ। ਇਸੇ ਕਰਕੇ ਜਦੋਂ ਇਹਨਾਂ ਸ਼ਲੋਕਾਂ ਨੂੰ ਆਪਾਂ ਪੜ੍ਹਦੇ ਹਾਂ, ਗਾਇਨ ਕਰਦੇ ਹਾਂ, ਜਦੋਂ ਵੀ ਅਸੀਂ ਸਹਿਜ ਪਾਠ ਦੀ, ਅਖੰਡ ਪਾਠ ਦੀ ਸਮਾਪਤੀ ਕਰਦੇ ਹਾਂ, ਤੇ ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਵੀ ਹੁਣ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ ਜਾਣ ਲੱਗੇ ਨੇ ਤੇ ਚਲੋ ਜਾ ਕੇ ਆਪਾਂ ਹੁਣ ਸ਼ਾਮਲ ਹੋ ਜਾਈਏ। ਇਸ ਕਰਕੇ ਇਹਨਾਂ ਸ਼ਲੋਕਾਂ ਨੂੰ ਸਾਡੇ ਪੰਥ ਵਿੱਚ ਭੋਗਾਂ ਵਾਲੇ ਸ਼ਲੋਕ ਵੀ ਕਹਿ ਦਿੱਤਾ ਜਾਂਦਾ ਹੈ ਕਿ ਹੁਣ ਜਦੋਂ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ ਜਾਣਗੇ ਤਾਂ ਸਮਝ ਲਓ ਕਿ ਭੋਗ ਪੈਣ ਵਾਲਾ ਸਮਾਪਤੀ ਹੋ ਗਈ ਹੈ।
ਤੇ ਵਿਦਵਾਨ ਸੱਜਣ ਇਹ ਵੀ ਗੱਲ ਮੰਨਦੇ ਨੇ, ਕਿਉਂਕਿ ਅੱਜ ਸਾਡੇ ਪੰਥ ਵਿੱਚ ਬੜਾ ਇੱਕ ਰੁਝਾਨ ਹੈ ਅਖੰਡ ਪਾਠ ਸਾਹਿਬ ਕਰਵਾਉਣ ਦਾ। ਸਿਰਫ ਕਰਵਾਉਣ ਦਾ ਰੁਝਾਨ ਹੈ, ਸੁਣਨ ਦਾ ਨਹੀਂ। ਇਹ ਗੱਲ ਆਪਾਂ ਸੱਚੀ ਕਹਿੰਦੇ ਆ। ਤੇ ਕਈ ਵਿਦਵਾਨ ਕਹਿੰਦੇ ਨੇ ਵੀ ਚਲੋ ਜੇ ਤੁਸੀਂ ਨਹੀਂ ਸੁਣਦੇ ਤੇ ਘੱਟੋ ਘੱਟ ਅਖੀਰ ਤੇ ਨੌਵੇਂ ਮਹੱਲੇ ਦੇ ਸ਼ਲੋਕ ਜ਼ਰੂਰ ਸੁਣ ਲਿਆ ਕਰੋ। ਇਹ ਭਾਵਨਾ ਸੀ। ਅੱਜ ਵੀ ਐ ਸੁਣਦੇ ਤਾਂ ਅਸੀਂ ਅੱਜ ਵੀ ਹਾਂ, ਪਰ ਕਿਤੇ ਨਾ ਕਿਤੇ ਉਸ ਭਾਵਨਾ ਵਿੱਚ ਕਮੀ ਹੈ, ਅਸੀਂ ਕੇਵਲ ਸੁਣਨ ਤੱਕ ਸੀਮਤ ਰਹਿ ਗਏ। ਬੜਾ ਵਧੀਆ ਉਪਰਾਲਾ ਇਥੋਂ ਦੇ ਪ੍ਰਬੰਧਕ ਸੱਜਣਾ ਦਾ। ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਸਾਰੀ ਕੌਮ ਦੁਨੀਆ ਵਿੱਚ ਜਿੱਥੇ ਵੀ ਕਿਤੇ ਗੁਰੂ ਨਾਨਕ ਨਾਮ ਲੇਵਾ ਬੈਠੇ ਨੇ, ਉੱਥੇ ਹੀ ਇਹ ਉਪਰਾਲੇ ਕੀਤੇ ਜਾ ਰਹੇ ਨੇ। ਬਹੁਤ ਵੱਡੇ ਉਪਰਾਲੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੀ ਹੋ ਰਹੇ ਨੇ। ਆਪਾਂ ਵਿਦੇਸ਼ ਦੀ ਧਰਤੀ ਤੇ ਬੈਠੇ ਹਾਂ, ਇੱਥੇ ਵੀ ਪ੍ਰਬੰਧਕ ਸੱਜਣਾ ਵੱਲੋਂ ਇਹ ਉਪਰਾਲਾ ਕੀਤਾ ਗਿਆ ਬਈ ਆਪਾਂ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੇ ਦਿਹਾੜੇ ਨੂੰ ਇਸ ਤਰੀਕੇ ਨਾਲ ਮਨਾ ਲਈਏ ਕਿ ਪਾਤਸ਼ਾਹ ਦੀ ਸ਼ਹੀਦੀ ਤੱਕ ਜਾਂ ਦੋ ਚਾਰ ਦਿਨ ਬਾਅਦ ਤੀਹ ਤਰੀਕ ਤੱਕ ਪਾਤਸ਼ਾਹ ਦੇ ਸਾਰੇ ਸ਼ਲੋਕਾਂ ਨੂੰ ਆਪਾਂ ਸਮਝਣ ਦਾ ਯਤਨ ਕਰੀਏ। ਇਸੇ ਲਈ ਅੱਜ ਤੋਂ ਇਹਨਾਂ ਸ਼ਲੋਕਾਂ ਦੀ ਵਿਚਾਰ ਆਪਾਂ ਆਰੰਭ ਕਰਨ ਜਾ ਰਹੇ ਹਾਂ। ਹੁਣੇ ਆਪ ਜੀ ਨੇ ਪਹਿਲੇ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਆਰੰਭਤਾ ਦੇ ਵਿੱਚ ਸਿਰਲੇਖ ਸੰਖੇਪ ਰੂਪ ਵਿੱਚ ਮੂਲ ਮੰਤਰ ਦੇ ਰੂਪ ਵਿੱਚ ਪਾਤਸ਼ਾਹ ਨੇ ਦਰਜ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਸੀਂ ਨਾ ਇਹਨੂੰ ਕਈ ਵਾਰੀ ਕਾਹਲੀ ਵਿੱਚ ਜਾਂ ਲਿਖਿਆ ਵੀ ਇਸੇ ਤਰ੍ਹਾਂ ਹੋਇਆ ਹੈ, ਪੜ੍ਹਨ ਵਾਲਿਆਂ ਦਾ ਵੀ ਦੋਸ਼ ਨਹੀਂ, ਅਸੀਂ ਸਤਿਗੁਰ ਪ੍ਰਸਾਦ ਪੜ੍ਹਦੇ ਹਾਂ, ਪਰ ਜਦੋਂ ਮੂਲ ਮੰਤਰ ਨੂੰ ਪੜ੍ਹੀਏ ਨਾ, ਸੰਪੂਰਨ ਮੂਲ ਮੰਤਰ ਨੂੰ, ਤੇ ਸਤ ਨਾਮ ਦੇ ਵਿੱਚੋਂ ਸਤ ਲਿਆ ਗਿਆ ਹੈ ਤੇ ਆਖਰ ਤੇ ਗੁਰ ਪ੍ਰਸਾਦ ਹੈ। ਇੱਕ ਓੰਕਾਰ ਸਤ ਗੁਰ ਪ੍ਰਸਾਦ, ਪਰਮਾਤਮਾ ਇੱਕ ਹੈ। ਆਪਾਂ ਉਸ ਦਿਨ ਵੀ ਸਾਰੇ ਮੂਲ ਮੰਤਰ ਦੇ ਅਰਥ ਕੀਤੇ ਸਨ। ਸੰਖੇਪ ਰੂਪ ਵਿੱਚ ਪਾਤਸ਼ਾਹ ਜਿੱਥੇ ਵੀ ਕਿਤੇ ਗੁਰਬਾਣੀ ਦੇ ਵਿੱਚ ਕੋਈ ਨਵਾਂ ਸਿਰਲੇਖ ਆਰੰਭ ਹੁੰਦਾ ਹੈ, ਉੱਥੇ ਜਾਂ ਸੰਪੂਰਨ ਰੂਪ ਵਿੱਚ ਮੂਲ ਮੰਤਰ ਜਾਂ ਸੰਖੇਪ ਰੂਪ ਵਿੱਚ ਮੂਲ ਮੰਤਰ ਦਰਜ ਕੀਤਾ ਜਾਂਦਾ ਹੈ। ਇੱਥੇ ਸੰਖੇਪ ਰੂਪ ਵਿੱਚ ਹੈ, ਇੱਕ ਓੰਕਾਰ, ਉਹ ਪਰਮਾਤਮਾ ਇੱਕ ਹੈ, ਸਤ ਉਹ ਹਮੇਸ਼ਾ ਕਾਇਮ ਰਹਿਣ ਵਾਲਾ ਹੈ, ਗੁਰ ਪ੍ਰਸਾਦ ਉਹ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਗੁਰੂ ਦੀ ਕਿਰਪਾ ਹੋਈ ਤੇ ਆਪਾਂ ਇੱਥੇ ਬੈਠੇ ਹਾਂ। ਕੋਈ ਇਹ ਦਾਅਵਾ ਕਰੇ ਕਿ ਮੈਂ ਆਪਣੇ ਹਿਸਾਬ ਨਾਲ ਆ ਗਿਆ, ਨਹੀਂ। ਬੜਿਆਂ ਨੇ ਹੋਰਾਂ ਨੇ ਵੀ ਸੋਚਿਆ ਹੋਣਾ ਵੀ ਅੱਜ ਸਮੇਂ ਸਿਰ ਪਹੁੰਚਾਂਗੇ, ਪਰ ਜਿਹਦੇ ਤੇ ਗੁਰੂ ਦੀ ਕਿਰਪਾ ਹੁੰਦੀ ਉਹੀ ਪਹੁੰਚ ਪਾਉਂਦਾ ਹੈ। ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ ਹੈ। ਤੇ ਇਹਨੂੰ ਆਪਾਂ ਜਦੋਂ ਵੀ ਪੜ੍ਹਨਾ, ਪ੍ਰਸਾਦ ਪੜ੍ਹਨਾ, ਕਦੇ ਗਲਤੀ ਨਾਲ ਪ੍ਰਸ਼ਾਦ ਨਹੀਂ ਪੜ੍ਹਨਾ। ਪ੍ਰਸ਼ਾਦ ਉਹ ਵੀ ਕਿਰਪਾ ਦਾ ਰੂਪ ਹੈ, ਜਦੋਂ ਆਪਾਂ ਪ੍ਰਸ਼ਾਦ ਛਕਦੇ ਹਾਂ।
ਪਰ ਇਹ ਕਿਰਪਾ ਹੈ, ਰਹਿਮਤ ਹੈ, ਬਖਸ਼ਿਸ਼ ਹੈ। ਬੜੇ ਸਾਰੇ ਇਸ ਦੇ ਵੱਖਰੇ ਵੱਖਰੇ ਰੂਪ ਗੁਰਬਾਣੀ ਵਿੱਚ ਦਰਜ ਕੀਤੇ ਨੇ। ਪਾਤਸ਼ਾਹ ਕਹਿੰਦੇ ਨੇ ਉਹ ਪਰਮਾਤਮਾ ਇੱਕ ਹੈ, ਹਮੇਸ਼ਾ ਕਾਇਮ ਰਹਿਣ ਵਾਲਾ ਹੈ ਅਤੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸਲੋਕ ਮਹੱਲਾ ਨੌਵਾਂ ਸ਼ਲੋਕ ਸਿਰਲੇਖ ਹੈ। ਸ਼ਲੋਕ ਬਾਰੇ ਜਦੋਂ ਆਪਾਂ ਪੜ੍ਹਦੇ ਹਾਂ ਨਾ, ਆਮ ਤੌਰ ਤੇ ਆਪਾਂ ਕਹਿੰਦੇ ਹਾਂ ਵੀ ਇਹ ਸ਼ਬਦ ਹੈ, ਇਹ ਛੰਤ ਹੈ, ਇਹ ਪੌੜੀ ਹੈ, ਇਹ ਸ਼ਲੋਕ ਹੈ, ਵੱਖਰੇ ਵੱਖਰੇ ਰੂਪ ਨੇ। ਸ਼ਲੋਕ ਆਕਾਰ ਦੇ ਵਿੱਚ ਛੋਟਾ ਹੁੰਦਾ ਹੈ, ਪਰ ਇਹਦਾ ਭਾਵ ਬੜਾ ਗਹਿਰਾ ਹੁੰਦਾ ਹੈ। ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਚੌਵੀ ਅਸ਼ਟਪਦੀਆਂ ਨੇ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਤੇ ਚੌਵੀ ਸ਼ਲੋਕ ਨੇ। ਤੇ ਵਿਦਵਾਨ ਸੱਜਣ ਨੇ ਕਹਿੰਦੇ ਨੇ ਅਸ਼ਟਪਦੀ ਪੂਰੀ ਅੱਠ ਪਦਿਆਂ ਦਾ ਜੋ ਸੰਖੇਪ ਰੂਪ ਭਾਵ ਹੈ ਨਾ, ਉਹ ਸ਼ਲੋਕ ਵਿੱਚ ਪਹਿਲੇ ਹੀ ਦਰਜ ਕੀਤਾ ਗਿਆ। ਉਸੇ ਨੂੰ ਵਿਸਥਾਰ ਕਰਕੇ ਫਿਰ ਪੂਰੀ ਅਸ਼ਟਪਦੀ ਪਾਤਸ਼ਾਹ ਨੇ ਉਚਾਰਨ ਕੀਤੀ ਹੈ। ਭਾਵ ਸ਼ਲੋਕ ਆਕਾਰ ਵਿੱਚ ਛੋਟਾ ਹੈ, ਪਰ ਉਹਦੇ ਅਰਥ ਗਹਿਰੇ ਨੇ, ਉਹਦੇ ਅਰਥ ਗੰਭੀਰ ਨੇ, ਸਮਝਣ ਵਾਲੇ ਨੇ। ਸੋ ਆਓ ਆਪ ਜੀ ਜਿੱਥੇ ਸਰੀਰਕ ਤੌਰ ਤੇ ਜੁੜੇ ਹੋ, ਉੱਥੇ ਆਪਾਂ ਮਨ ਕਰਕੇ ਵੀ ਆਪਣੇ ਆਪ ਨੂੰ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੋੜਨ ਦਾ ਯਤਨ ਕਰੀਏ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਵਿਚਾਰ ਕਰਵਾ ਲੈਣ, ਤਾਂ ਜੋ ਆਪਾਂ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਇੱਕ ਅਲੱਗ ਤਰ੍ਹਾਂ ਦੇ ਨਾਲ ਮਨਾ ਸਕੀਏ। ਜਦੋਂ ਆਪਾਂ ਬਾਣੀ ਨੂੰ ਸਮਝਿਆ ਹੋਏਗਾ, ਬਾਣੀ ਨੂੰ ਵਿਚਾਰਿਆ ਹੋਏਗਾ, ਬਾਣੀ ਵਿਚਲੇ ਉਪਦੇਸ਼ਾਂ ਦੇ ਬਾਰੇ ਸਾਨੂੰ ਪਤਾ ਹੋਏਗਾ, ਤਾਂ ਫਿਰ ਸੱਚਮੁੱਚ ਬਾਣੀ ਨੂੰ ਪੜ੍ਹਨ ਦਾ ਇੱਕ ਅਲੱਗ ਤਰ੍ਹਾਂ ਦਾ ਆਨੰਦ ਮਹਿਸੂਸ ਹੁੰਦਾ ਹੈ।